ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ, ਸਮੁੱਚੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ। ਮੈਂ ਜਿੰਨੇ ਵਾਰੀ ਵੀ ਤੁਹਾਨੂੰ ਬੇਨਤੀ ਕੀਤੀ, ਤੁਸੀਂ ਵੱਡੀ ਗਿਣਤੀ 'ਚ ਮੇਰੇ ਲਈ ਆ ਕੇ ਖੜ੍ਹੇ। ਜੋ ਅੱਜ ਤੁਸੀਂ ਮੈਨੂੰ ਹੌਸਲਾ ਦਿੱਤਾ, ਮੈਨੂੰ ਇਸ ਗੱਲ ਦਾ ਤੁਹਾਡੇ ਤੇ ਮਾਣ ਆ, ਮੇਰੇ ਮਨ ਨੂੰ ਤਸੱਲੀ ਵੀ ਹੋ ਰਹੀ ਆ ਕਿ ਡੱਲੇ ਨਗਰ ਦੇ ਸੰਗਤ ਮੇਰੇ ਸਿਰ ਤੋਂ ਕਦੇ ਹੱਥ ਨਹੀਂ ਚੱਕੇਗੀ। ਮੇਰੇ ਕੀਤੇ ਹੋਏ ਕੰਮਾਂ ਦਾ ਇਸ ਵਾਰੀ ਮੁੱਲ ਪਾ ਕੇ ਦਿਖਾਵੇਗੀ, ਮੈਨੂੰ ਬੜੀ ਵੱਡੀ ਆਸ ਆ। ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਜਿੱਥੇ ਯਾਲੀ ਸਾਹਿਬ ਤੁਹਾਨੂੰ ਬੇਨਤੀ ਕਰਕੇ ਗਏ, ਮੇਰੇ ਨੌਜਵਾਨ ਵੀਰਾਂ ਨੇ ਬੇਨਤੀ ਕੀਤੀ ਆ, ਗਰੇਵਾਲ ਸਾਹਿਬ ਨੇ ਗੱਲ ਕੀਤੀ ਆ, ਮੈਂ ਵੀ ਬੈਠਾ ਸੋਚ ਰਿਹਾ ਸੀਗਾ ਕਿ ਬੜਾ ਪੰਥਕ ਦਿਨ ਆ, ਦੁਨੀਆ ਦਾ ਬੜਾ ਇਤਿਹਾਸਕ ਦਿਨ ਆ। ਧਰਮ ਹੋਏ ਸਾਕਾ ਦਿਨ ਕੀਆ, ਸੀਸ ਦੀਆ ਪਰ ਸਰਣ ਨਾ ਦੀਆ। ਸਾਧ ਸੰਗਤ ਜੀ, ਧੱਕੇ ਦੇ ਖਿਲਾਫ ਜੋ ਸਾਨੂੰ ਸਾਡੇ ਗੁਰੂਆਂ ਨੇ ਸਿਖਾਇਆ, ਉਸ ਤੇ ਮੈਂ ਚੱਲਣ ਦੀ ਕੋਸ਼ਿਸ਼ ਕਰ ਰਿਹਾ, ਇੱਕ ਉਹਨਾਂ ਦਾ ਛੋਟਾ ਜਿਹਾ ਅਣਜਾਣ ਜਿਹਾ ਸੇਵਕ ਬਣ ਕੇ। ਮੈਂ ਉਸ ਧੱਕੇ ਦੇ ਖਿਲਾਫ ਅੱਜ ਵੀ, ਜਦੋਂ ਵੀ ਕਿਸੇ ਨਾਲ ਬੇਇਨਸਾਫੀ ਹੋਣ ਦੀ ਕੋਸ਼ਿਸ਼ ਹੋਈ ਆ, ਜੇਕਰ ਮੇਰੇ ਪਤਾ ਲੱਗਿਆ, ਮੈਂ ਹਰੇਕ ਥਾਂ ਜਾ ਕੇ ਖੜ੍ਹਾ। ਮੈਂ ਤੁਹਾਨੂੰ ਇਹ ਵੀ ਬੇਨਤੀ ਕਰ ਦਵਾਂ, ਜਿਵੇਂ ਮੇਰੇ ਬੇਟੇ ਨੇ ਗੱਲ ਕੀਤੀ ਆ ਕਿ 7 ਸਾਲ ਸੀਗੇ ਇਹਨਾਂ ਕੋਲੇ, ਜੇਕਰ ਮੇਰੇ ਖਿਲਾਫ ਜਿੰਨੇ ਝੂਠੇ ਪ੍ਰਚਾਰ ਇਹਨਾਂ ਨੇ ਕੀਤੇ, ਇਹ ਅੱਜ ਨਹੀਂ ਕੀਤੇ। ਜਦੋਂ ਤੋਂ ਮੈਂ ਕਿ ਇਸ ਰਾਜਨੀਤਿਕ ਖੇਤਰ ਦੇ ਵਿੱਚ ਆਇਆ, ਕਿਤੇ ਮੇਰੇ ਤੇ ਕਹੇ ਦਾ ਦੋਸ਼ ਲਾਇਆ, ਕਿਤੇ ਕਹੇ ਦਾ ਲਾਇਆ। ਪਰ ਸਾਧ ਸੰਗਤ ਜੀ, ਠੀਕ ਆ ਕਿ 10 ਸਾਲ ਸਰਕਾਰਾਂ ਵੀ ਲੰਘ ਗਈਆਂ, ਪਰ ਅੱਜ 7 ਸਾਲ ਹੋ ਗਏ। ਜੇਕਰ ਮੇਰੇ 'ਚ ਕੋਈ ਬਹੁਤ ਵੱਡਾ ਦੋਸ਼ ਸੀ, ਮੈਂ ਹਮੇਸ਼ਾ ਸੋਸ਼ਲ ਮੀਡੀਆ ਤੇ ਵੀ ਗੱਲ ਕਰਦਾ ਰਿਹਾ, ਤੇ ਫਿਰ ਫੜ ਕੇ ਮੂਹਰੇ ਕਿਉਂ ਨਹੀਂ ਲਿਆਂਦਾ? ਸਾਧ ਸੰਗਤ ਜੀ, ਮੈਂ ਤੁਹਾਨੂੰ ਗੁਰੂ ਦੀ ਸੰਗਤ ਮੰਨਦਾ, ਕਿਉਂਕਿ ਗੁਰੂ ਮਹਾਰਾਜ ਨੇ ਕਿਹਾ ਕਿ ਸੰਗਤ 21 ਵਿਸਵੇ ਤੇ ਗੁਰੂ 20 ਵਿਸਵੇ। ਤੁਸੀਂ ਗੁਰਦੁਆਰੇ ਨਾਲੋਂ ਵੀ ਵੱਡੀ ਗੱਲ ਆ, ਇੱਕ ਸੰਸਥਾ ਸੰਗਤ ਦੇ ਰੂਪ ਦੇ ਵਿੱਚ ਤੁਸੀਂ ਬੈਠੇ ਆ। ਧੱਕੇਸ਼ਾਹੀ ਮੇਰੇ ਨਾਲ ਉਦੇ ਤੋਂ ਨਹੀਂ ਸ਼ੁਰੂ ਹੋਈ ਕਿ ਮੇਰੇ ਕਾਗਜ਼ ਰੱਦ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਉੱਥੇ ਕਲੇਰ ਸਾਹਿਬ ਨੇ ਮੇਰੇ ਨਾਲ ਹਰ ਗੱਲ ਤੇ ਸਾਥ ਦਿੱਤਾ। ਬੇਸ਼ੱਕ ਮੈਂ ਸੱਚਾ ਸੀ, ਪਰ ਉੱਥੇ ਖੜਨ ਵਾਲਾ ਵੀ ਜ਼ਰੂਰੀ ਹੁੰਦਾ। ਤੇ ਉਹ ਕਲੇਰ ਸਾਹਿਬ ਨੇ ਜੋ ਉੱਥੇ ਥਾਪੜਾ ਦਿੱਤਾ, ਉਹ ਕਿਸੇ ਤੋਂ ਲੁਕੀ ਛੁਪੀ ਗੱਲ ਨਹੀਂ, ਕਿਉਂਕਿ ਬੀਬੀ ਰਾਤ ਨੂੰ ਵੀ ਉੱਠ ਉੱਠ ਬਹਿੰਦੀ ਸੀ ਕਿ ਮੇਰੀ ਕਲੇਰ ਸਾਹਿਬ ਕੋਈ ਪੇਸ਼ ਨਹੀਂ ਜਾਣ ਦਿੰਦੇ, ਅਫਸਰਾਂ ਕੋਲੇ ਰੌਲਾ ਪਾਉਂਦੀ ਸੀ। ਪਰ ਉਸ ਤੋਂ ਬਾਅਦ ਅਖੀਰ ਮੇਰੀ ਇਲੈਕਸ਼ਨ ਨੂੰ ਰੱਦ ਕਰਾ ਦਿੱਤਾ। ਆਪਾਂ ਬੜੇ ਚਾਅ ਨਾਲ ਰਾਤ ਨੂੰ ਸੁੱਤੇ ਸੀ, ਬੜਾ ਮਨ ਦੇ ਵਿੱਚ ਭਾਵਨਾ ਸੀ। ਅਸੀਂ ਪਰਿਵਾਰਕ ਤੌਰ ਤੇ ਰਾਤ ਨੂੰ ਗੱਲ ਕਰਕੇ ਪਏ ਕਿ ਆਪਾਂ 3:30 ਵਜੇ ਉੱਠਾਂਗੇ, ਮਹਾਂਪੁਰਸ਼ਾਂ ਦੇ ਸਥਾਨ ਤੇ ਜਾਵਾਂਗੇ, ਅਰਦਾਸ ਕਰਾਵਾਂਗੇ ਤੇ ਗੁਰੂ ਮਹਾਰਾਜ ਆਪਾਂ ਨੂੰ ਅੱਜ ਚੜ੍ਹਦੀ ਕਲਾ ਬਖਸ਼ੂਗਾ। ਤੇ ਅੱਜ 15 ਸਾਲਾਂ ਬਾਅਦ ਉਹ ਦਿਨ ਫੇਰ ਆਵੇਗਾ ਕਿ ਅਸੀਂ ਜਿੱਤ ਕੇ ਘਰੇ ਆਵਾਂਗੇ, ਲੋਕ ਸਾਡੇ ਕੰਮ ਤੇ ਮੋਹਰ ਲਾਉਣਗੇ। ਪਰ ਇਹਨਾਂ ਜ਼ਾਲਮ ਬੰਦਿਆਂ ਨੇ, ਉਸ ਜ਼ਾਲਮ ਬੀਬੀ ਨੇ ਇੱਕ ਲਾਲਚ ਲਈ, ਇੱਕ ਧੱਕੇਸ਼ਾਹੀ ਖਾਤਰ, ਇੱਕ ਪਿੰਡ ਨਾਲ ਧੱਕੇ ਦਾ ਮੁਖੀ ਬਣਨ ਲਈ ਉਹਨਾਂ ਨੇ ਜੋ ਇਲੈਕਸ਼ਨ ਪੋਸਟਪੋਨ ਮੇਰੀ ਕਰਾਈ, ਉਹ ਤੁਹਾਡੇ ਸਾਹਮਣੇ। ਪਰ ਫਿਰ ਵੀ ਮੈਂ ਤੁਹਾਡੇ ਭਰੋਸੇ ਤੇ, ਗੁਰੂ ਦੇ ਭਰੋਸੇ ਤੇ, ਕਲੇਰ ਸਾਹਿਬ ਦੇ ਆਸ਼ੀਰਵਾਦ ਨਾਲ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਬੜੀਆਂ ਗੱਲਾਂ ਪਿੰਡ ਦੇ ਵਿੱਚ ਕੀਤੀਆਂ ਗਈਆਂ, ਚੰਦ ਸਿੰਘ ਦੇ ਪੁੱਤ ਪੋਤੇ ਨਹੀਂ ਖੜ ਸਕਦੇ, ਚੰਦ ਸਿੰਘ ਦਾ ਪਰਿਵਾਰ ਇਲੈਕਸ਼ਨ 'ਚ ਹਿੱਸਾ ਨਹੀਂ ਲੈ ਸਕਦਾ, ਤੁਸੀਂ ਦੇਖੋਗੇ ਕੀ ਹੋਊਗਾ। ਪਰ ਸਾਧ ਸੰਗਤ ਜੀ, ਪੜ੍ਹੇ ਲਿਖੇ ਸੱਜਣ ਬੈਠੇ ਆ, ਨੌਜਵਾਨ, ਬੜੇ ਰਿਟਾਇਰਡ ਅਫਸਰ ਸਾਹਿਬਾਨ ਬੈਠੇ ਆ ਸਾਡੇ ਨਗਰ ਦੇ। ਮੈਂ ਅੱਗੇ ਵੀ ਗੱਲ ਕੀਤੀ ਸੀ ਕਿ ਜੋ 20-25 ਦਿਨ ਦੀ ਲੜਾਈ ਤੋਂ ਬਾਅਦ ਜੋ ਮੈਨੂੰ ਕਲੀਨ ਚਿੱਟ ਦਿੱਤੀ ਗਈ ਕਿ ਨਹੀਂ, ਜਿਹੜਾ ਚੰਦ ਸਿੰਘ ਇਹਦੇ ਵਿੱਚ ਕੋਈ ਦੋਸ਼ ਨਹੀਂ ਪਾਇਆ ਜਾਂਦਾ ਤੇ ਉੱਥੇ ਹੀ ਚੋਣ ਲੜੇਗਾ। ਕਿੱਡੀ ਵੱਡੀ ਗੱਲ ਕਿ ਮੈਨੂੰ ਕਾਗਜ਼ ਭਰਨ ਦੀ ਲੋੜ ਨਹੀਂ ਪਈ, ਮੈਨੂੰ ਨਿਸ਼ਾਨ ਲੈਣ ਦੀ ਲੋੜ ਨਹੀਂ ਪਈ। ਜਿੱਥੋਂ ਮੇਰੀ ਇਲੈਕਸ਼ਨ ਸਰਕਾਰ ਨੇ ਰੋਕੀ ਸੀ, ਧੱਕੇਸ਼ਾਹੀ ਕੀਤੀ ਸੀ, ਉੱਥੋਂ ਹੀ ਮੈਨੂੰ ਮਾਨਯੋਗ ਕੋਰਟ ਨੇ ਉੱਥੋਂ ਹੀ ਲੜਾਈ ਲੜਨ ਦੀ ਇਜਾਜ਼ਤ ਦਿੱਤੀ। ਸਾਧ ਸੰਗਤ ਜੀ, ਜਿਹੜੀ ਲੜਾਈ ਧੱਕੇਸ਼ਾਹੀ ਦੇ ਖਿਲਾਫ ਸੀ, ਮੈਂ ਲੜਨੀ ਸੀ ਹੱਕ ਸੱਚ ਦੀ, ਉਹ ਮੈਂ ਲੜ ਚੁੱਕਿਆ ਵਾਂ। ਬਸ ਅੱਜ ਪ੍ਰਚਾਰ ਦਾ ਅਖੀਰੀ ਦਿਨ ਆ। ਇਹ ਤੋਂ ਬਾਅਦ 2 ਦਿਨ ਜਦੋਂ ਤੱਕ ਮੇਰਾ ਵੋਟਾਂ ਦੀ ਗਿਣਤੀ ਨਹੀਂ ਹੋ ਜਾਂਦੀ, ਤੁਹਾਡੀ ਵੋਟ ਬੈਲਟ ਪੇਪਰ ਤੇ ਮੋਹਰ ਲਾ ਕੇ ਡੱਬੇ 'ਚ ਨਹੀਂ ਪੈ ਜਾਂਦੀ, ਉਦੋਂ ਤੱਕ ਹੁਣ ਤੁਹਾਡੀ ਲੜਾਈ ਆ। ਤੁਸੀਂ ਸੱਚ ਮਗਰ ਜਾਣਾ, ਤੁਸੀਂ ਕੰਮਾਂ ਮਗਰ ਜਾਣਾ, ਜਾਂ ਤੁਸੀਂ ਉਹਨਾਂ ਲੋਕਾਂ ਮਗਰ ਜਾਣਾ ਜਿਹੜੇ ਸਿਰਫ ਲੀਡਰ ਬਣਨਾ ਚਾਹੁੰਦੇ ਆ, ਧੱਕੇ ਨਾਲ ਤੁਹਾਡੇ ਮੁਖੀ ਬਣਨਾ ਚਾਹੁੰਦੇ ਆ, ਤੁਹਾਡੀ ਸੇਵਾ ਨਹੀਂ ਕਰਨੀ ਚਾਹੁੰਦੇ। ਸਾਧ ਸੰਗਤ ਜੀ, ਤੁਸੀਂ ਸਾਰੇ ਬੈਠੇ ਆ, ਜੇਕਰ ਉਹਦੇ ਧੱਕੇ ਨਾਲ ਬਣ ਜਾਂਦੇ, ਕੀ ਤੁਹਾਡਾ 5 ਸਾਲ ਮਾਣ ਸਤਿਕਾਰ ਬਣਦਾ? ਤੁਹਾਨੂੰ ਸਤਿ ਸ੍ਰੀ ਅਕਾਲ ਕੋਈ ਬੁਲਾਉਂਦਾ? ਤੁਹਾਡੇ ਗੋਡੀਂ ਹੱਥ ਕੋਈ ਲਾਉਂਦਾ? ਤੁਹਾਡੇ ਮੂਹਰੇ ਕੋਈ ਧੌਣ ਝੁਕਾਉਂਦਾ? ਕਿਉਂਕਿ ਉਹਨਾਂ ਲੋਕਾਂ ਦੇ ਮਨ ਚ ਹੋਣਾ ਸੀ ਕਿ ਸਾਨੂੰ ਤੁਸੀਂ ਨਹੀਂ ਬਣਾਇਆ, ਸਾਨੂੰ ਬੀਬੀ ਨੇ ਬਣਾਇਆ। ਤੁਹਾਡਾ ਜਿਹੜਾ ਅੱਜ ਮਾਣ ਆ, ਤੁਹਾਡੇ ਘਰਾਂ ਦੇ ਵਿੱਚ ਤੁਹਾਡੇ ਪੈਰੀਂ ਹੱਥ ਲਾਏ ਜਾਂਦੇ ਆ, ਤੁਹਾਡੇ ਕੋਲੇ ਗੱਲਾਂ ਕੀਤੀਆਂ ਜਾਂਦੀਆਂ, ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਜਾ ਰਹੇ ਆ, ਤੁਹਾਡਾ ਮਾਣ ਸਤਿਕਾਰ ਕੀਤਾ ਜਾ ਰਿਹਾ। ਉਹ ਉਹਨਾਂ ਦੀ ਬਦੌਲਤ ਨਹੀਂ, ਉਹ ਤੁਹਾਡੇ ਸੇਵਾਦਾਰ ਦੀ ਬਦੌਲਤ ਆ, ਚੰਦ ਸਿੰਘ ਕਰਕੇ। ਮੈਂ ਉਹਨਾਂ ਨੂੰ ਤੁਹਾਡੇ ਘਰ ਘਰ ਭੇਜਿਆ ਕਿ ਇੰਨੀ ਸੌਖੀ ਗੱਲ ਨਹੀਂ ਕਿ ਤੁਸੀਂ ਮੈਨੂੰ ਜਿੱਤ ਲਓਗੇ, ਇੰਨੀ ਸੌਖੀ ਗੱਲ ਨਹੀਂ ਕਿ ਤੁਸੀਂ ਮੈਨੂੰ ਦੋਸ਼ੀ ਸਾਬਤ ਕਰ ਦੇਵੋਗੇ, ਪਰ ਜੇਕਰ ਮੈਂ ਤੁਹਾਡੇ ਪੈਰੀਂ ਹੱਥ ਲਵਾਏ ਆ, ਮੈਂ ਉਸ ਧੱਕੇ ਦਾ ਡਟ ਕੇ ਵਿਰੋਧ ਕੀਤਾ, ਕੀ ਤੁਸੀਂ ਮੈਨੂੰ 8 ਤਰੀਕ ਨੂੰ ਮੇਰਾ ਮਾਣ ਸਤਿਕਾਰ ਨਹੀਂ ਕਰੋਗੇ?
ਕੀ ਤੁਸੀਂ ਮੈਨੂੰ ਸਹਿਯੋਗ ਨਹੀਂ ਦੋਗੇ? ਸਾਧ ਸੰਗਤ ਜੀ, ਜਿਵੇਂ ਅਯਾਲੀ ਸਾਹਿਬ ਕਹਿ ਕੇ ਗਏ ਆ, ਗਰੇਵਾਲ ਸਾਹਿਬ ਨੇ ਗੱਲ ਕੀਤੀ ਆ, ਅੱਜ ਗੱਲ ਡੱਲੇ ਦੀ ਨਹੀਂ, ਅੱਜ ਗੱਲ ਸਰਪੰਚੀ ਦੀ ਨਹੀਂ, ਅੱਜ ਗੱਲ ਅਣਖ ਦੀ ਆ, ਅੱਜ ਗੱਲ ਧੱਕੇਸ਼ਾਹੀ ਦੇ ਖਿਲਾਫ ਭੁਗਤਣ ਦੀ ਆ। ਤੁਹਾਡੀ ਵੋਟ ਪਾਈ ਹੋਈ ਨੇ ਦੇਸਾਂ ਵਿਦੇਸਾਂ ਦੇ ਵਿੱਚ, ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਡੱਲੇ ਪਿੰਡ ਨਾਲ ਜੁੜਿਆ ਬੰਦਾ ਬੈਠਾ ਜਾਂ ਸਾਡੀ ਚੋਣ ਨੂੰ ਦੇਖ ਰਿਹਾ, ਉਹ ਤੁਹਾਡੇ ਫੈਸਲੇ ਨੂੰ ਉਡੀਕ ਰਿਹਾ ਕਿ ਕੀ ਡੱਲੇ ਦੇ ਲੋਕ, ਜਿਹੜੇ ਲੋਕ ਧੱਕੇ ਨਾਲ ਧੱਕੇਸ਼ਾਹੀ ਕਰਨੀ ਚਾਹੁੰਦੇ ਆ, ਉਹਨਾਂ ਲੋਕਾਂ ਨੂੰ ਵੋਟ ਪਾਉਣਗੇ ਜਾਂ ਫਿਰ ਜਿਹੜੇ ਬੰਦੇ ਨੇ ਧੱਕੇਸ਼ਾਹੀ ਦੇ ਖਿਲਾਫ ਡਟ ਕੇ ਲੜਾਈ ਲੜੀ। ਮੈਂ ਨਿਸ਼ਚਿੰਤ ਹਾਂ ਕਲੇਰ ਸਾਹਿਬ, ਗਰੇਵਾਲ ਸਾਹਿਬ, ਮੈਂ ਬਿਲਕੁਲ ਨਿਸ਼ਚਿੰਤ ਹਾਂ। ਨਗਰ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਨਿਮਰਤਾ ਨਾਲ ਕਿ ਮੈਨੂੰ ਗੁਰੂ ਤੇ ਭਰੋਸਾ ਮੇਰਾ ਬਿਲਕੁਲ, ਜਿੱਦੇ ਦੀ ਮੈਨੂੰ ਆ ਕਲੀਨ ਚਿੱਟ ਮਿਲੀ ਆ, ਮੈਂ ਸਮਝਦਾ ਕਿ ਸਾਧ ਸੰਗਤ ਜੀ, ਜੇ ਨਗਰ ਨਿਵਾਸੀਆਂ ਨੂੰ ਮੇਰੀ ਸੇਵਾ ਦੀ ਲੋੜ ਹੋਊ ਜਾਂ ਨਗਰ ਨਿਵਾਸੀਆਂ ਦੇ ਮਨ 'ਚ ਧੱਕੇਸ਼ਾਹੀ ਖਿਲਾਫ ਰੋਸ ਹੋਊ, ਤਾਂ ਮੈਨੂੰ ਵੋਟ ਪਾ ਦੇਣ। ਨਹੀਂ, ਜਿਹੜਾ ਮੇਰੇ ਤੇ ਉਹ ਮੇਰੀ ਕਿਰਦਾਰ ਕੁਸ਼ੀ ਕਰਨਾ ਚਾਹੁੰਦੇ ਸੀ, ਮੈਨੂੰ ਲੋਕਾਂ 'ਚ ਚੋਰ ਬਣਾਉਣਾ ਚਾਹੁੰਦੇ ਸੀ, ਮੈਨੂੰ ਲੋਕਾਂ 'ਚ ਝੂਠਾ ਬਣਾਉਣਾ ਚਾਹੁੰਦੇ ਸੀ, ਮੈਨੂੰ ਕਹਿੰਦੇ ਸੀ ਗ੍ਰਾਂਟਾਂ ਖਾ ਗਿਆ, ਉਹ ਖਾ ਗਿਆ। ਉਸ ਗੱਲ ਤੋਂ ਮੈਨੂੰ ਗੁਰੂ ਨੇ ਤੇ ਮਾਨਯੋਗ ਕੋਰਟ ਨੇ ਤੇ ਤੁਹਾਡੇ ਅਸ਼ੀਰਵਾਦ ਨੇ ਕਲੀਨ ਚਿੱਟ ਦੇ ਦਿੱਤੀ ਆ। ਹੁਣ ਫੈਸਲਾ ਤੁਸੀਂ ਦੇਣਾ, ਫੈਸਲਾ ਤੁਹਾਡੇ ਹੱਥ ਆ ਕਿ ਤੁਸੀਂ ਡੱਲੇ ਨਗਰ ਦਾ ਵਿਕਾਸ ਕਰਾਉਣਾ ਜਾਂ ਉਹਨਾਂ ਲੋਕਾਂ ਨੂੰ। ਮੇਰਾ ਜਿਹੜਾ ਲੀਡਰ ਆ ਸ੍ਰੀ ਐਸ.ਆਰ. ਕਲੇਰ ਸਾਹਿਬ, ਜੋ 5 ਸਾਲ ਐਮਐਲਏ ਰਿਹਾ, ਅੱਜ ਵੀ ਉਹ ਤੁਹਾਡੇ ਕੋਲੇ ਆਉਣਗੇ ਸ਼ਾਮ ਨੂੰ। ਕੋਈ ਬੰਦਾ ਜੇ ਜੁਰਤ ਕਰ ਸਕਦਾ ਵਾ, ਮੈਂ ਨਹੀਂ ਚਾਹੁੰਦਾ ਕਿ ਲੜਾਈ ਪਾਇਓ, ਕਿਉਂਕਿ ਜੇ ਕੋਈ ਬੋਲੂਗਾ ਤਾਂ ਕੁਦਰਤੀ ਲੜਾਈ ਵਾਲਾ ਮਾਹੌਲ ਬਣ ਜਾਂਦਾ। ਭਾਵੇਂ ਬੀਬੀ ਨੂੰ ਪਾਸੇ ਕਰਕੇ ਪੱਤਰਕਾਰ ਸਾਹਮਣੇ ਪੁੱਛ ਲਿਓ ਕਿ ਜੀ ਕਲੇਰ ਸਾਹਿਬ ਤੇ 5 ਸਾਲਾਂ 'ਚ ਇੱਕ ਗੱਲ ਬੋਲ ਕੇ ਜਾ ਕਿ ਕਲੇਰ ਸਾਹਿਬ ਨੇ ਕੋਈ 5 ਸਾਲਾਂ 'ਚ ਕਿਸੇ ਨਾਲ ਧੱਕਾ ਕੀਤਾ ਹੋਵੇ, ਕਿਸੇ ਤੋਂ ਰਿਸ਼ਵਤ ਲਈ ਹੋਵੇ, ਤੇ ਨਹੀਂ ਤੂੰ ਇਹ ਗੱਲ ਦੱਸ ਕਿ ਤੂੰ ਕੋਠੀ ਨਹੀਂ ਨਪਾਈ ਆਪਦੇ ਬੰਦਿਆਂ ਨੂੰ ਆਪਦੀ ਖਾਤਰ? ਕੀ ਤੂੰ ਰੇਤਾ ਨਹੀਂ ਵੇਚਦੀ? ਕੀ ਤੇਰੇ ਨਸ਼ੇ ਦੇ ਧੰਦੇ ਨਹੀਂ ਚੱਲਦੇ? ਕੀ ਤੂੰ ਦੇਹ ਵਪਾਰ ਦੇ ਧੰਦੇ ਨਹੀਂ ਕਰਾਉਂਦੀ? ਇਹ ਗੱਲ ਬੀਬੀ ਤੋਂ ਪੁੱਛ ਲਓ। ਜੇ ਇਹ ਗੱਲਾਂ ਦਾ ਬੀਬੀ ਜਵਾਬ ਦੇ ਜਾਵੇ, ਜੇ ਬੀਬੀ ਕਹਿ ਦੇਵੇ ਕਿ ਇਹ ਗੱਲਾਂ ਮੈਂ ਨਹੀਂ ਕਰਾਉਂਦੀ, ਤਾਂ ਜਿਹੜੇ ਗੁਰੂ ਘਰੇ ਕਹੂਗੀ ਮੈਂ ਉਹਦੇ ਨਾਲ ਚੱਲੂੰਗਾ ਕਿ ਬੀਬੀ ਬੋਲ ਕੇ ਕਹਿ ਗੁਰੂ ਮਹਾਰਾਜ ਹਜ਼ੂਰੀ ਕਿ ਤੇਰਾ ਇਹਨਾਂ ਗੱਲਾਂ 'ਚ ਕੋਈ ਹੱਥ ਨਹੀਂ, ਤੇ ਜਾਂ ਫਿਰ ਇਹ ਬੋਲ ਤੇਰਾ ਨਹੀਂ ਹੱਥ ਕਿ ਚੰਦ ਸਿੰਘ ਦਾ ਪਰਿਵਾਰ ਨਾ ਰਵੇ, ਜੇ ਮੇਰਾ ਹੱਥ ਹੋਵੇ ਤਾਂ ਮੇਰਾ ਨਾ ਰਵੇ।
ਮੈਨੂੰ ਇੰਨਾ ਪਤਾ ਕਿ ਜੋ ਬੀਬੀ ਦੇ ਕਾਲੇ ਕਾਰਨਾਮੇ ਆ ਨਾ, ਉਹ 8 ਤਰੀਕ ਤੋਂ ਬਾਅਦ ਸਾਹਮਣੇ ਲਿਆਵਾਂਗੇ। ਮੇਰੇ ਕੋਲੇ ਬੜੇ ਪ੍ਰੂਫ ਪਏ ਆ ਸ਼ਿੰਦਾ ਪੱਤਰਕਾਰ ਜੀ, ਬਹੁਤ ਵੱਡੀ ਪ੍ਰੈਸ ਕਾਨਫਰੰਸ ਹੋਵੇਗੀ, ਬਹੁਤ ਵੱਡੇ ਸਬੂਤ ਲੋਕਾਂ ਸਾਹਮਣੇ ਪੇਸ਼ ਕਰੂੰਗਾ। ਤੇ ਨਹੀਂ ਫਿਰ ਮੇਰਾ ਚੈਲੰਜ ਆ ਕਿ ਸਰਕਾਰ ਤੁਹਾਡੀ, ਗੁਰਦੁਆਰਾ ਤੁਹਾਡਾ, ਸਮਾਂ ਤੁਹਾਡਾ, ਜਿੱਥੇ ਕਹੋਗੇ। ਮੈਂ ਕਹੂੰਗਾ ਕਿ ਜੇਕਰ ਮੈਂ ਕੋਈ ਗ੍ਰਾਂਟ ਖਾਧੀ ਹੋਵੇ, ਮੈਂ ਕੋਈ ਗਲਤ ਕੰਮ ਕੀਤਾ ਹੋਵੇ, ਮੈਂ ਲੋਕਾਂ ਨਾਲ ਕੋਈ ਧੱਕੇਸ਼ਾਹੀ ਕੀਤੀ ਹੋਵੇ, ਕਿ ਬੀਬੀ ਜੀ ਮੈਂ ਅਰਦਾਸ ਕਰਦਾ ਮੇਰੇ ਨਾਲ ਚੱਲਣ, ਤੇਰੀ ਟੀਮ ਚੱਲੇ ਡੱਲੇ ਵਾਲੀ ਸਾਰੀ। ਮੈਂ ਕਹੂੰਗਾ ਜਿਹੜੀ ਗੱਲ ਤੇ ਫਿਰ ਤੂੰ ਮੰਨ ਲਈਂ। ਸਾਧ ਸੰਗਤ ਜੀ, ਮੈਂ ਇਦੂੰ ਵੱਡਾ ਯਕੀਨ ਨਹੀਂ ਦਵਾ ਸਕਦਾ। ਯਕੀਨ ਕਰਨਾ ਨਾ ਕਰਨਾ, ਮੇਰੇ ਤੇ ਭਰੋਸਾ ਕਰਨਾ ਨਾ ਕਰਨਾ ਤੁਹਾਡੀ ਗੱਲ ਆ। ਬਹੁਤ ਵੱਡੇ ਕਾਲੇ ਕਾਰਨਾਮੇ ਜਗਰਾਉਂ ਹਲਕੇ 'ਚ ਹੋ ਰਹੇ ਆ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਆਉਣਗੇ। ਸਾਧ ਸੰਗਤ ਜੀ, ਮੈਂ ਬਹੁਤ ਕੁਝ ਬਰਦਾਸ਼ਤ ਕੀਤਾ। ਤੁਸੀਂ ਸੋਚ ਕੇ ਦੇਖੋ, ਇੱਕ ਐਲੀਗੇਸ਼ਨ ਤੁਹਾਡੇ ਤੇ ਲੱਗ ਜਾਵੇ, ਕੋਈ ਪੱਠੇ ਵੱਢਣ ਦਾ ਲਾ ਦੇਵੇ, ਕੋਈ ਸਾਗ ਤੋੜਨ ਦਾ ਲਾ ਦੇਵੇ, ਕੋਈ ਤੁਹਾਡੇ ਬੱਚੇ ਤੇ ਚੋਰੀ ਦਾ ਲਾ ਦੇਵੇ, ਕੋਈ ਤੁਹਾਡੇ ਖਿਲਾਫ ਹੋਰ ਕੋਈ ਤੁਹਾਡੀ ਧੀ ਭੈਣ ਦੀ ਗੱਲ ਕਰ ਦੇਵੇ, ਕੀ ਤੁਸੀਂ ਬਰਦਾਸ਼ਤ ਕਰੋਗੇ? ਕੀ ਮੈਂ ਇਸ ਗੱਲ ਲਈ ਵੀ ਮੇਰੇ ਤੇ ਜੋ ਮਰਜ਼ੀ ਬੋਲ ਜਾਵੇ ਕੋਈ, ਮੈਂ ਵੋਟਾਂ ਲੈਣੀਆਂ, ਮੈਂ ਬੋਲਾਂ ਹੀ ਨਾ ਤੁਹਾਡੇ? ਕਲੇਰ ਸਾਹਿਬ, ਤੁਸੀਂ ਹੈਰਾਨ ਰਹੋਗੇ ਕਿ ਮੇਰੀ ਕਿਰਦਾਰ ਕੁਸ਼ੀ ਕਰਨ ਵਾਸਤੇ ਮੇਰੇ ਵਿਰੋਧੀ ਕਿੱਥੇ ਤੱਕ ਜਾਂਦੇ ਆ। ਮੈਨੂੰ ਬੜੇ ਸੱਜਣਾਂ ਨੇ ਕਿਹਾ ਕਿ ਚੰਦ ਸਿੰਘ ਯਾਰ ਆਪਾਂ ਗੱਲ ਨਹੀਂ ਕਰਨੀ। ਯਾਰ ਮੈਂ ਕਿੰਨਾ ਟਾਈਮ ਚੁੱਪ ਰਵਾਂ? ਮੈਨੂੰ ਉਹ ਚੋਰ ਕਹਿ ਗਏ, ਮੈਨੂੰ ਉਹ ਬਲੈਕੀਆ ਕਹਿ ਗਏ, ਮੇਰੇ ਤੇ ਤਰ੍ਹਾਂ ਤਰ੍ਹਾਂ ਦੇ ਐਲੀਗੇਸ਼ਨ ਉਹਨਾਂ ਨੇ ਲਿਖ ਕੇ ਲਾ ਦਿੱਤੇ। ਮੈਂ ਉਹਨਾਂ ਗੱਲਾਂ ਦਾ ਤਾਂ ਜਿਹੜੇ ਲਿਖ ਕੇ ਲਾਏ ਆ, ਮੇਰੇ ਕੋਲੇ ਪ੍ਰੂਫ ਆ, ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਦਾ ਤਾਂ ਮੈਂ ਕੋਰਟ 'ਚ ਦੇਖਾਂਗਾ ਹੀ ਦੇਖਾਂਗਾ। ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ, ਜੇ ਉਹ ਕਹਿੰਦੇ ਆ ਨਾ ਕਿ ਜੇ ਅਸੀਂ ਕੋਈ ਕੀਤਾ ਤਾਂ ਸਾਨੂੰ ਚੰਦ ਸਿੰਘ ਕੋਰਟ ਸਾਡੇ ਖਿਲਾਫ ਮਾਨਹਾਨੀ ਦਾ ਕੇਸ ਕਰੇ, ਉਹ ਬਿਲਕੁਲ ਮੇਰੀ ਤਿਆਰੀ ਆ। ਮੈਂ ਆਰਟੀਆਈਆਂ ਪਾਈਆਂ ਹੋਈਆਂ ਜੀ, ਤੁਹਾਨੂੰ ਪਤਾ ਕਲੇਰ ਸਾਹਿਬ ਨੇ ਸਾਰਾ ਕੁਝ ਮੈਨੂੰ ਦੱਸਿਆ ਹੋਇਆ ਕਿ ਕਿਵੇਂ ਉਹ ਪੇਪਰ ਤਿਆਰ ਕਰਦੇ, ਉਹ ਤਿਆਰੀ ਆ ਪੂਰੀ ਚੱਲ ਰਹੀ ਆ। ਗੁਰੂ ਕਿਰਪਾ ਕਰੇ, ਬਸ ਤੁਹਾਡਾ ਆਸ਼ੀਰਵਾਦ ਮਿਲ ਜਾਵੇ 8 ਤਰੀਕ ਨੂੰ। ਉਹ 8 ਤਰੀਕ ਤੋਂ ਬਾਅਦ ਤੁਹਾਨੂੰ ਹੋਰ ਵੀ ਸੱਚ ਤੁਹਾਡੇ ਸਾਹਮਣੇ ਆਵੇਗਾ। ਜੇਕਰ ਤੁਸੀਂ ਸੱਚ ਨੂੰ ਦੇਖਣਾ ਚਾਹੁੰਦੇ ਆ, ਤੁਸੀਂ ਵਾਕਈ ਬਹੁਤ ਟਾਈਮ ਹੋ ਗਿਆ, 2014 ਤੋਂ ਲੈ ਕੇ ਇਹਨਾਂ ਥੜਿਆਂ ਤੇ ਗੱਲਾਂ ਹੋਈਆਂ, ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਗੱਲਾਂ ਕੀਤੀਆਂ। ਅੱਜ ਬੜੇ ਲੋਕ ਜਿਹੜੇ ਮੇਰੇ ਨਾਲ 2003 ਤੋਂ ਲੱਗੇ ਹੋਏ ਸੀ, ਉਹ ਅੱਜ ਬੜੀਆਂ ਗੱਲਾਂ ਕਰਦੇ ਆ। ਮੈਂ ਉਹਨਾਂ ਵੀਰਾਂ ਨੂੰ ਦੱਸਦਾ ਕਿ ਤੁਸੀਂ ਸ਼ਾਇਦ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਬਹਿ ਗਏ ਆ, ਕਿਤੇ ਗਰੀਬ ਦੇ ਕਿਤੇ ਦੁੱਖ ਦੇ ਸੁੱਖ ਦੇ ਆਏ ਆ? ਕਿਸੇ ਗਰੀਬ ਨੂੰ ਪੁੱਛਿਆ? ਤੁਸੀਂ ਸਮਝਦੇ ਕਿ ਲੋਕ ਵੋਟਾਂ ਊਈਂ ਪਾਉਂਦੇ ਆ। ਪਰ ਸਾਧ ਸੰਗਤ ਜੀ, ਮੈਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਨੂੰ ਇਸ ਵਾਰੀ ਕਰਕੇ ਦਿਖਾਵਾਂਗਾ।
ਇਸ ਤੋਂ ਵੱਧ ਮੇਰਾ ਕੋਈ ਵਿਗਾੜ ਨਹੀਂ ਸਕਦਾ, ਕਿਉਂਕਿ ਐਲੀਗੇਸ਼ਨ ਮੇਰੇ ਤੇ ਲਾਤੇ, ਪਰਿਵਾਰਕ ਗੱਲਾਂ ਮੇਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਉਹਨਾਂ ਨੇ ਸਾਡੀਆਂ ਧੀਆਂ ਭੈਣਾਂ ਨਹੀਂ ਮੇਰੀਆਂ ਛੱਡੀਆਂ, ਹੁਣ ਮੈਂ ਨਹੀਂ ਛੱਡਾਂਗਾ। ਮੈਨੂੰ ਕੋਈ ਕੁਰਬਾਨੀ ਕਰਨੀ ਪਵੇ, ਮੈਨੂੰ ਕੁਝ ਕਰਨਾ ਪਵੇ। ਮੈਂ ਇਹ ਬੇਨਤੀ ਕਰਦਾ ਕਿ ਸਾਧ ਸੰਗਤ ਜੀ, ਫੈਸਲਾ ਤੁਹਾਡੇ ਹੱਥ ਆ। ਕਿ ਜਦੋਂ ਮੇਰੇ ਤੋਂ ਪਹਿਲਾਂ ਅਮਨਦੀਪ ਨੇ ਗੱਲ ਕੀਤੀ ਆ, ਸਾਧ ਸੰਗਤ ਜੀ, ਬੀਬੀ ਨੂੰ ਅੱਜ ਬਣੀ ਨੂੰ 8 ਸਾਲ ਹੋ ਗਏ, 8 ਸਾਲ। ਬੀਬੀ ਇਸ ਸਟੇਜ ਤੋਂ ਆ ਕੇ ਕਹਿ ਦੇਵੇ ਕਿ ਮੈਂ ਉਹ ਪਹਿਲੇ 5 ਸਾਲ ਮੰਨ ਸਕਦਾ ਮੈਂ ਕਿ ਉਹਦੀ ਸਰਕਾਰ ਨਹੀਂ ਸੀ, ਪਰ ਉਹਦੇ ਰਾਜ ਸਭਾ ਦੇ ਮੈਂਬਰ ਸੀਗੇ ਉਹਨਾਂ ਦੇ। ਰਾਜ ਸਭਾ ਦਾ ਮੈਂਬਰ ਜਿੱਥੋਂ ਮਰਜ਼ੀ ਗ੍ਰਾਂਟ ਲਿਆ ਸਕਦਾ। ਬੀਬੀ ਵਿਰੋਧੀ ਧਿਰ ਦੀ ਲੀਡਰ ਸੀ, ਕਿਸੇ ਮੰਤਰੀ ਤੋਂ ਗ੍ਰਾਂਟ ਲਿਆ ਕੇ ਦੇ ਸਕਦੀ ਸੀ। ਅੱਜ 3 ਸਾਲ ਹੋ ਗਏ ਸਰਕਾਰ ਨੂੰ ਉਹਨਾਂ ਦੀ ਨੂੰ, ਮੁੱਖ ਮੰਤਰੀ ਉਹਨਾਂ ਦਾ, ਮੰਤਰੀ ਉਹਨਾਂ ਦੇ, ਐਮਪੀ ਉਹਨਾਂ ਦੇ, ਰਾਜ ਸਭਾ ਦੇ ਮੈਂਬਰ ਉਹਨਾਂ ਦੇ। ਸਾਧ ਸੰਗਤ ਜੀ, ਜੇ ਬੀਬੀ ਕਹਿ ਦੇਵੇ ਕਿ ਮੈਂ ਡੱਲੇ ਪਿੰਡ ਨੂੰ 1 ਰੁਪਈਆ ਲਿਆ ਕੇ ਦਿੱਤਾ ਹੋਵੇ, ਡੱਲੇ ਪਿੰਡ 'ਚ ਇੱਕ ਬਾਥਰੂਮ ਬਣਾਇਆ ਹੋਵੇ ਗਰੀਬਾਂ ਲਈ, ਕੋਈ ਕੱਚਾ ਘਰ ਬਣਾਇਆ ਹੋਵੇ, ਕੋਈ ਬਹੁਤ ਵੱਡੀ ਸੜਕ ਲਿਆਤੀ ਹੋਵੇ, ਬਹੁਤ ਵੱਡੇ ਪ੍ਰੋਜੈਕਟ ਲਿਆਤੇ ਨਵੇਂ। ਆ ਪੁਰਾਣੀ ਸੜਕ ਦੇ ਉੱਤੇ ਨਾ ਲੁੱਕ ਪਾਉਣ ਲਈ ਛਿੱਤਰੋ ਛਿੱਤਰੀ ਹੋ ਰਹੇ ਸੀ। ਮੈਂ ਹੁਣ ਵੀ ਕਹਿ ਦਿੰਦਾ, ਜਿਹੜਾ ਸੱਚ ਆ ਉਹ ਰਾਜੇ ਵੜਿੰਗ ਦੇ ਐਮਪੀ ਦੇ ਕੋਟੇ ਚੋਂ ਸੜਕ ਆਈ ਆ, ਬੀਬੀ ਦਾ 1 ਰੁਪਈਏ ਦਾ ਯੋਗਦਾਨ ਨਹੀਂ। ਜਿਹੜੇ ਪੜ੍ਹੇ ਲਿਖੇ ਬੰਦੇ ਉਹਨਾਂ ਨੂੰ ਪਤਾ। ਬੀਬੀ ਇੱਕ ਗੱਲ ਕਹਿ ਦੇਵੇ ਕਿ ਮੈਂ ਡੱਲੇ ਪਿੰਡ ਲਈ ਕੀਤੀ ਆ। ਸਾਧ ਸੰਗਤ ਜੀ, ਤੁਸੀਂ ਉਹਨਾਂ ਲੋਕਾਂ ਤੇ ਵਿਸ਼ਵਾਸ ਕਰਨਾ ਚਾਹੁੰਦੇ ਆ ਕਿ ਅਸੀਂ ਇਹ ਸਾਡੇ ਪਿੰਡ ਨੂੰ ਵਧੀਆ ਬਣਾ ਦੇਣਗੇ? ਸਾਡੇ ਨਗਰ ਨਿਵਾਸੀ ਜਿਹੜੇ ਮੇਰੇ ਵੀਰ ਕਹਿੰਦੇ ਕਿ ਸਾਡੀ ਸਰਕਾਰ ਆ, ਸਾਨੂੰ ਬਣਾਓ, ਅਸੀਂ ਬੜੇ ਵੱਡੇ ਕੰਮ ਕਰਾ ਦੇਵਾਂਗੇ। 3 ਸਾਲਾਂ ਦੇ ਵਿੱਚ ਉਹ ਦੱਸ ਦੇਣ ਕਿ ਅਸੀਂ ਕੋਈ ਪਿੰਡ ਲਈ ਗ੍ਰਾਂਟ ਲਿਆਂਦੀ ਹੋਵੇ। ਕਿਉਂ? ਕਿਉਂਕਿ ਧੀਰੇ ਤੇ ਪਾਲੀ 'ਚ ਕੋਈ ਫਰਕ ਨਹੀਂ। ਤੁਸੀਂ ਨਗਰ ਨਿਵਾਸੀ ਜਾਣਦੇ, ਅੱਜ ਵੀ ਇਕੱਠੇ ਸੀ, ਕੱਲ੍ਹ ਵੀ ਇਕੱਠੇ ਆ। ਇਹ ਗੱਲ ਧੀਰਾ ਵੀ ਪਿੱਟਦਾ ਰਿਹਾ 2, 2.5, 3 ਸਾਲ। ਮੇਰੇ ਕੋਲੇ ਸਬੂਤ ਆ, ਵੀਡੀਓ ਬਣੀਆਂ ਹੋਈਆਂ ਕਿ ਮੇਰੀ ਗ੍ਰਾਂਟ ਬੀਬੀ ਨੇ ਤੇ ਸਾਡੇ ਪਿੰਡ ਵਾਲੇ ਲੀਡਰਾਂ ਨੇ ਰੋਕੀ। ਇਹ ਗੱਲ ਧੀਰਾ ਕਹਿੰਦਾ। ਸਾਧ ਸੰਗਤ ਜੀ, ਜਿਹੜੇ ਬੰਦੇ ਗ੍ਰਾਂਟਾਂ ਰੋਕ ਸਕਦੇ ਆ, ਜਿਹੜੇ ਬੰਦੇ ਮੇਰੇ ਤੇ ਝੂਠੇ ਐਲੀਗੇਸ਼ਨ ਲਾ ਸਕਦੇ ਆ, ਕੀ ਤੁਸੀਂ ਉਹਨਾਂ ਲੋਕਾਂ ਨੂੰ ਵੋਟਾਂ ਪਾਉਣ ਨੂੰ ਤਿਆਰ ਹੋ? ਬੇਸ਼ੱਕ ਮੈਂ ਅੱਜ ਤੋਂ 5-6 ਸਾਲ ਪਹਿਲਾਂ ਸਰਪੰਚੀ ਦੀ ਚੋਣ ਹਾਰ ਗਿਆ, ਮੈਂ ਪੰਚਾਇਤ ਮੈਂਬਰ ਉਹਨਾਂ ਦਾ ਜਾਂ ਧੀਰਾ ਇਹ ਗੱਲ ਕਹਿ ਦੇਣ ਕਿ ਚੰਦ ਸਿੰਘ ਨੇ ਇੱਕ ਗੱਲ 'ਚ ਵੀ ਸਾਡੇ ਖਿਲਾਫ ਕੋਈ ਗੱਲ ਕੀਤੀ ਹੋਵੇ, ਕਿਤੇ ਲੱਤ ਲਾਈ ਹੋਵੇ, ਕੋਈ ਐਪਲੀਕੇਸ਼ਨ ਦਿੱਤੀ ਹੋਵੇ। ਜੇਕਰ ਨਿਰਮਲ ਸਿੰਘ ਧੀਰੇ ਨੇ ਕੋਈ ਮੇਰੇ ਤੋਂ ਸਲਾਹ ਪੁੱਛੀ ਆ, ਤਾਂ ਬੜੀ ਇਮਾਨਦਾਰੀ ਨਾਲ ਚੰਗੀ ਦਿੱਤੀ ਆ। ਜੇ ਕਿਤੇ ਥਾਣੇ ਕਚਹਿਰੀ ਇਕੱਠੇ ਹੋਏ ਆ ਤਾਂ ਉਹਦਾ ਮਾਣ ਸਤਿਕਾਰ ਕੀਤਾ, ਜੇ ਕਿਤੇ ਭੋਗ ਤੇ ਇਕੱਠੇ ਹੋਏ ਆ ਤਾਂ ਉਹਦਾ ਨਾਂ ਲਿਆ, ਉਹਦਾ ਸਤਿਕਾਰ ਕੀਤਾ, ਕਿਉਂਕਿ ਤੁਹਾਡਾ ਚੁਣਿਆ ਹੋਇਆ ਨੁਮਾਇੰਦਾ ਸੀ। ਤੁਸੀਂ ਵੋਟਾਂ ਨਾਲ ਚੁਣਿਆ ਉਹਨੂੰ, ਮੇਰੇ ਨਾਲ ਕੋਈ ਧੱਕਾ ਨਹੀਂ ਹੋਇਆ ਸੀ, ਲੋਕਾਂ ਦੀ ਸੋਚ ਸੀ ਕਿ ਅਸੀਂ ਉਹਨੂੰ ਬਣਾਉਣਾ। ਪਰ ਸਾਧ ਸੰਗਤ ਜੀ, ਇਹ ਤਾਂ ਧੱਕੇ ਨਾਲ ਹੀ ਬਣਨਾ ਚਾਹੁੰਦੇ ਆ। ਕੀ ਜਿਹੜਾ ਬੰਦਾ ਧੱਕੇ ਨਾਲ ਬਣੂਗਾ ਤੇ ਉਹਦਾ ਕੋਈ ਸਤਿਕਾਰ ਕਰਨ ਦਾ ਆਪਣਾ ਹੱਕ ਹੈਗਾ? ਅੱਜ ਜੇਕਰ ਤੁਹਾਨੂੰ ਇੱਥੇ ਇਕੱਠੇ ਹੋਣਾ ਪਿਆ, 8 ਤਰੀਕ ਨੂੰ ਬਜ਼ੁਰਗਾਂ ਨੂੰ, ਮਾਈਆਂ ਨੂੰ, ਜਿਹੜੇ ਬਿਮਾਰ ਬੰਦੇ ਘਰਾਂ 'ਚ ਬੈਠੇ ਆ, ਜੇ ਉਹਨਾਂ ਨੂੰ ਵੋਟ ਪਾਉਣ ਜਾਣਾ ਤਕਲੀਫ ਹੋਣੀ ਆ ਤਾਂ ਕਿਹਨਾਂ ਲੋਕਾਂ ਕਰਕੇ ਹੋਣੀ ਆ? ਕੀ ਤੁਸੀਂ ਉਹਨਾਂ ਲੋਕਾਂ ਨੂੰ ਫੇਰ ਵੋਟ ਪਾਓਗੇ? ਸਾਧ ਸੰਗਤ ਜੀ, ਬੇਨਤੀ ਆ, ਸੋਚੋ, ਜਜ਼ਬਾਤੀ ਨਾ ਹੋਵੋ। ਨਿੱਕੇ ਮੋਟੀਆਂ ਗੱਲਾਂ, ਮੈਂ ਠੀਕ ਆ, 15 ਸਾਲ ਮੈਨੂੰ ਤੁਸੀਂ ਦਿੱਤੇ ਆ, ਪਰ 15 ਸਾਲਾਂ ਦੇ ਵਿੱਚ ਮੈਂ ਕੰਮ ਵੀ ਕੀਤੇ ਆ। ਮੇਰੇ ਨਾਲ ਕੋਈ ਮੁਕਾਬਲਾ ਤਾਂ ਕਰਕੇ ਦਿਖਾਵੇ। ਠੀਕ ਆ, 15 ਸਾਲਾਂ ਦੇ ਵਿੱਚ ਜੇਕਰ ਦੋ ਭਰਾ ਕੋਈ ਲੜੇ ਆ ਤਾਂ ਹੋ ਸਕਦਾ ਮੇਰੇ ਤੋਂ ਇੱਕ ਨੂੰ ਕੋਈ ਗਲਤ ਨੂੰ ਗਲਤ ਕਿਹਾ ਗਿਆ ਹੋਵੇ, ਉਹ ਕੋਈ ਮਨ ਦੇ ਵਿੱਚ ਨਾਰਾਜ਼ਗੀ, ਕੋਈ ਨੂੰਹ ਸੱਸ ਲੜ ਪਈ, ਉਹਨੂੰ ਮੈਂ ਕਿਸੇ ਸੱਸ ਨੂੰ ਕਹਿਤਾ ਵੀ ਤੂੰ ਗਲਤ ਆ, ਜਾਂ ਕਿਸੇ ਨੂੰਹ ਨੂੰ ਕਹਿਤਾ ਵੀ ਭੈਣ ਨੂੰ ਮੇਰੀ ਨੂੰ, ਉਹ ਜੇ ਮਨ 'ਚ ਗੁੱਸਾ ਲਈ ਬੈਠਾ ਤਾਂ ਤੁਹਾਡੇ ਵਾਸਤੇ ਮਾੜੀ ਗੱਲ ਆ। ਫਿਰ ਜੇ ਤੁਸੀਂ ਮੈਨੂੰ ਸਾਦੇ ਆ, ਫਿਰ ਮੈਨੂੰ ਕੁਛ ਤਾਂ ਕਹਿਣਾ ਪੈਣਾ ਹੀ ਆ ਨਾ ਯਾਰ। ਮੇਰੇ ਤੋਂ ਚੁੱਪ ਨਹੀਂ ਕਰਕੇ ਬੈਠ ਹੁੰਦਾ। ਕਈ ਆਪਣੇ ਬੰਦੇ ਆਪਾਂ ਬਣਾ ਲੈਂਦੇ ਆ ਜਾ ਕੇ, ਉਹ ਜਿਵੇਂ ਖੰਡ ਦੀ ਬੋਰੀ ਰੱਖ ਲਈਦੀ ਆ, ਉਵੇਂ ਜਾ ਕੇ ਬਹਿ ਜਾਂਦੇ ਆ ਵੀ ਤੁਸੀਂ ਜਿਹੜਾ ਕੰਮ ਮਰਜ਼ੀ ਕਰੀ ਚੱਲੋ। ਲੋਕਾਂ ਨੂੰ ਇੱਕ ਆਸ ਹੁੰਦੀ ਆ, ਇੱਕ ਭਰੋਸਾ ਹੁੰਦਾ ਵੀ ਯਾਰ ਆਪਣਾ ਮੈਂਬਰ, ਸਰਪੰਚ, ਕੋਈ ਮੋਹਤਬਰ ਬੰਦਾ ਆਇਆ ਤਾਂ ਸਾਡੀ ਗੱਲ ਨਿਬੇੜੂਗਾ। ਤੇ ਜਦੋਂ ਗੱਲ ਨਿਬੇੜਨੀ ਪੈਂਦੀ ਆ, ਫਿਰ ਮਾੜਾ ਮੋਟਾ ਕਹਿਣਾ ਵੀ ਪੈਂਦਾ। ਯਾਰ ਉਹੀ ਜਿਹੀਆਂ ਨਾਰਾਜ਼ਗੀਆਂ ਲੈ ਕੇ ਜੇ ਤੁਸੀਂ ਮੈਨੂੰ ਨਹੀਂ ਵੋਟਾਂ ਪਾਉਣੀਆਂ ਤਾਂ ਫਿਰ ਆਪਣੇ ਪਿੰਡ ਦਾ ਕੰਮ ਨਹੀਂ ਹੋਣਾ। ਪਤਾ ਸੀ ਵੀ ਲੁੱਟਮਾਰ ਹੋਣੀ ਆ ਤੇ ਨਾ ਆਪਣੀ ਕਿਸੇ ਨੇ ਸੁਣਨੀ ਆ। ਬੀਬੀ ਉਹਨਾਂ ਨੇ ਕਿਹਾ ਹੀ ਸੀ ਪਹਿਲੇ, ਬਾਹਲਾ ਨਾ ਮੰਡੀਆਂ ਦਖਲ ਦਿਓ, ਉੱਤੋਂ ਬੜਾ ਸਖਤੀ ਆ, ਕਿਉਂਕਿ ਸਖਤੀ ਤਾਂ ਕਰਾਈ ਜਾਂਦੀ ਆ, ਜੇ ਸਖਤੀ ਹੋਊ ਤਾਂ ਪੈਸੇ ਮਿਲਣਗੇ। ਸੋ ਸਾਧ ਸੰਗਤ ਜੀ, ਮੇਰੀ ਬੇਨਤੀ ਆ ਕਿ ਸੋਚ ਕੇ ਵੋਟ ਪਾਇਓ। ਤੁਹਾਡੀ ਵੋਟ ਦਾ ਮੈਂ ਹਮੇਸ਼ਾ ਕਰਜ਼ਦਾਰ ਹਾਂ, ਤੁਹਾਡੀ ਸੇਵਾ ਕੀਤੀ ਆ, ਹੁਣ ਵੀ ਜੇ ਤੁਸੀਂ ਮੌਕਾ ਦਿੱਤਾ ਤਾਂ ਸੇਵਾ ਕਰੂੰਗਾ। ਚਿੱਟੇ ਖਿਲਾਫ ਕਿਸੇ ਨੂੰ ਥਾਪੜਾ ਦਿੱਤਾ ਹੋਵੇ, ਚਿੱਟੇ ਦਾ ਕਿਤੇ ਦਿਲੋਂ ਵਿਰੋਧ ਨਾ ਕੀਤਾ ਹੋਵੇ, ਪ੍ਰਮਾਤਮਾ ਮੇਰਾ ਖਾਨਦਾਨ ਨਾ ਛੱਡੇ। ਤੇ ਜੇਕਰ ਤੁਸੀਂ ਮੈਨੂੰ ਮੌਕਾ ਦਿੱਤਾ, ਡੱਲੇ ਪਿੰਡ 'ਚ ਮੈਂ ਉੱਥੇ ਵੀ ਗੱਲ ਕੀਤੀ ਸੀ ਕਿ ਪਹਿਲਾਂ ਜਿਹੜੇ 30-40 ਜਿੰਨੇ ਮੁੰਡੇ ਆ, ਪਹਿਲਾਂ ਕਲੇਰ ਸਾਹਿਬ, ਗਰੇਵਾਲ ਸਾਹਿਬ, ਤੁਹਾਡੀ ਵੀ ਹੋ ਸਕਦਾ ਮਦਦ ਲੈਣੀ ਪਵੇ। ਪਹਿਲੇ 2 ਮਹੀਨੇ, 1.5 ਮਹੀਨਾ ਉਹਨਾਂ ਦੀ ਸੇਵਾ ਕੀਤੀ ਜਾਊ, ਡਾਕਟਰੀ ਸਹਾਇਤਾ ਦਿੱਤੀ ਜਾਊ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ। ਹੋ ਸਕਦਾ ਮੈਂ ਗਰੇਵਾਲ ਸਾਹਿਬ ਨੂੰ ਤਾਂ ਬੇਨਤੀ ਕੀਤੀ ਆ ਵੀ ਮੈਂ ਇਹਨਾਂ ਨੂੰ ਕਹਾਂ ਮੈਨੂੰ ਪ੍ਰਚਾਰਕ ਦਿਓ ਗੁਰਸਿੱਖੀ ਵਾਲਿਓ, ਆ ਕੇ ਇਕੱਠਿਆ ਕਰਨ ਨੌਜਵਾਨਾਂ ਨੂੰ ਬਿਠਾ ਕੇ ਉਹਨਾਂ ਨੂੰ ਗੁਰਸਿੱਖੀ ਵਾਲਾ ਜੀਵਨ ਕੰਨੀ ਨੂੰ ਲੈ ਕੇ ਜਾਈਏ, ਕੋਈ ਵਧੀਆ ਲੈਕਚਰਰ ਬਣਾਈਏ ਤਾਂ ਕਿ ਉਹਨਾਂ ਨੂੰ ਮੋਟੀਵੇਟ ਕਰਕੇ ਉਹਨਾਂ ਦੇ ਦਿਮਾਗ 'ਚੋਂ ਉਹਨਾਂ ਤੋਂ ਕੱਢਿਆ ਜਾਵੇ।
ਉਹਨਾਂ ਦਾ ਡਾਕਟਰੀ ਇਲਾਜ ਕਰਾਇਆ ਜਾਊਗਾ। ਪਹਿਲਾਂ ਤਾਂ ਇਹ ਉਹਨਾਂ ਦੀ ਸਹਾਇਤਾ ਕੀਤੀ ਜਾਊਗੀ। ਉਦੋਂ ਬਾਅਦ ਚਿੱਟੇ ਖਿਲਾਫ ਹਰ ਤਰ੍ਹਾਂ ਦਾ ਪ੍ਰਬੰਧ, ਹਰ ਤਰ੍ਹਾਂ ਦੀ ਲੜਾਈ ਮੈਂ ਇਮਾਨਦਾਰੀ ਨਾਲ ਲੜੂੰਗਾ, ਜਿੰਨਾ ਚਿਰ ਮੇਰੇ ਕੋਲੇ 5 ਸਾਲ ਸਰਪੰਚੀ ਦਾ ਸਮਾਂ ਹੋਊਗਾ। ਜੇਕਰ ਮੈਂ ਨਾ ਇਮਾਨਦਾਰੀ ਨਾਲ ਲੜਾਂ, ਕੋਈ ਮੈਂ ਕੁਤਾਹੀ ਕਰਾਂ, ਤਾਂ ਗੁਰੂ ਮਹਾਰਾਜ ਮੈਨੂੰ ਸਜ਼ਾ ਦੇਣ। ਮੈਂ ਵਿਸ਼ਵਾਸ ਦਵਾ ਸਕਦਾ ਤੁਹਾਨੂੰ, ਹੋਰ ਕੁਛ ਨਹੀਂ ਕਰ ਸਕਦਾ। ਦੂਜੀ ਗੱਲ, ਚੋਰਾਂ ਖਿਲਾਫ। ਪਹਿਲੀ ਗੱਲ ਤਾਂ ਇਹ ਕਹਿੰਦੇ ਜਦੋਂ ਨਾ ਕੋਈ ਕਹਿੰਦੇ ਚੋਰ ਨਾ ਮਰੇ, ਚੋਰ ਦੀ ਮਾਂ ਮਰ ਜੇ। ਅੱਜ ਜੇ ਚੋਰੀਆਂ ਹੋ ਰਹੀਆਂ ਕਿਸਾਨਾਂ ਦੇ ਖੇਤਾਂ 'ਚ, ਮਜ਼ਦੂਰਾਂ ਦੇ ਪਰਿਵਾਰ ਘਰਾਂ 'ਚ, ਜਦੋਂ ਘਰਾਂ ਤੋਂ ਚਲੇ ਜਾਂਦੇ ਆ, ਤਾਂ ਸਿਰਫ ਸਭ ਤੋਂ ਵੱਡੀ ਉਹਦੀ ਗੱਲ ਆ ਚਿੱਟਾ। ਜਦੋਂ ਆਪਾਂ ਚਿੱਟਾ ਹੀ ਬੰਦ ਕਰ ਲਿਆ ਤੇ ਚੋਰੀਆਂ ਹਟ ਜਾਣਗੀਆਂ। ਪਰ ਫਿਰ ਵੀ ਜੇਕਰ ਕੋਈ ਚੋਰੀ ਕਰੇਗਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਗਾਈਆਂ ਦੀ ਗੱਲ ਤੁਹਾਡੇ ਨਾਲ ਕੀਤੀ ਆ, ਤੁਹਾਡੇ ਨਾਲ ਹੋਰ ਬੜੇ ਵਾਅਦੇ ਕੀਤੇ ਆ। ਜਿੱਦੇ ਬਣ ਗਏ, 15 ਤਰੀਕ ਦਾ ਤੁਹਾਡੇ ਨਾਲ ਪੈਲਸ ਸਜਾਉਣ ਦੀ ਗੱਲ ਕੀਤੀ ਆ। ਪੈਲਸ ਦੇ ਵਿੱਚ ਅੱਜ ਵੀ ਵਿਆਹ ਵਾ ਤੇ ਮੇਰੇ ਸਮੇਂ ਵੀ ਵਿਆਹ ਹੁੰਦੇ ਸੀ ਤੇ ਅੱਜ ਹਾਲਾਤ ਜੋ ਪੈਲਸ ਦੇ ਬਣੇ ਤੁਹਾਡੇ ਸਾਹਮਣੇ ਆ। ਸਾਧ ਸੰਗਤ ਜੀ, ਗੱਲਾਂ ਜ਼ਿੰਮੇਵਾਰੀਆਂ ਨਿਭਾਉਣ ਦੀਆਂ ਹੁੰਦੀਆਂ। ਇਹ ਲੀਡਰੀਆਂ, ਸਰਪੰਚੀਆਂ ਠੀਕ ਆ, ਮਾਣ ਸਤਿਕਾਰ ਵੀ ਹੈਗਾ, ਪਰ ਮਾਣ ਸਤਿਕਾਰ ਦੇ ਨਾਲ ਕੰਮ ਕਰਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ। 8 ਤਰੀਕ ਨੂੰ ਤੁਹਾਡੇ ਹਾਈ ਸਕੂਲ ਦੇ ਮੂਹਰੇ ਖੜੂੰਗਾ ਹੱਥ ਬੰਨ੍ਹ ਕੇ। ਵੋਟ ਤੁਸੀਂ ਪਾਉਣੀ ਆ, ਸੋਚ ਤੁਹਾਡੀ ਆ, ਇਰਾਦਾ ਤੁਹਾਡਾ ਵਾ, ਫੈਸਲਾ ਤੁਹਾਡਾ ਵਾ। ਮੇਰੀ ਤਾਂ ਨਿਮਰਤਾ ਸਹਿਤ ਮੈਂ ਤੇ ਮੇਰਾ ਸਮੁੱਚਾ ਪਰਿਵਾਰ ਤੁਹਾਨੂੰ ਬੇਨਤੀ ਕਰਦੇ, ਮੇਰੇ ਬੇਟੇ ਨੇ ਬੇਨਤੀ ਕੀਤੀ ਆ ਤੇ ਮੇਰਾ ਸਾਰਾ ਪਰਿਵਾਰ ਇਸ ਗੱਲ ਦੀ ਯਕੀਨ ਦਿਵਾਉਂਦੇ ਆ ਗੁਰੂ ਮਹਾਰਾਜ ਹੱਥ ਨਾਲ ਸਮਝ ਕੇ ਕਿ ਨਾ ਕੁਤਾਹੀ ਕੀਤੀ ਆ, ਨਾ ਗੁਰੂ ਮਹਾਰਾਜ ਕਰਨ ਦੇਵੇ। ਤੜਕੇ ਉੱਠ ਕੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ, ਜੇਕਰ 5 ਸਾਲ ਦੇਈ ਤਾਂ ਇਮਾਨਦਾਰੀ ਨਾਲ ਕੰਮ ਕਰਾਉਣ ਦਾ ਬਲ ਬਖਸ਼ੀਂ ਤੇ ਨਹੀਂ ਤਾਂ ਦੇਈਂ ਨਾ। ਮੈਂ ਹੁਣ ਵੀ ਕਹਿੰਦਾ ਕਿ ਸਾਧ ਸੰਗਤ ਜੀ, ਮੈਨੂੰ ਸਰਪੰਚੀ ਦੀ ਲੋੜ ਨਹੀਂ। ਜੇਕਰ ਗੁਰੂ ਦੇ ਗੱਲ ਇਹ ਹੈ ਵੀ ਗੁਰੂ ਮਹਾਰਾਜ ਮੈਨੂੰ ਸਰਪੰਚ ਤਾਂ ਬਣਾਈਂ, ਮੈਂ ਇਹਨਾਂ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ। ਜੋ ਇਹ ਸੋਚਦਾ ਕਿ ਚੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।